ਦੇਸ਼ ਵਿੱਚ ਨਵੇਂ ਬਣੇ ਟ੍ਰੈਫਿਕ ਕਾਨੂੰਨਾਂ ਤੋਂ ਬਾਅਦ ਪੁਲਿਸ ਵੱਲੋਂ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ ਗਈ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਕਿ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਹੋਣਾਂ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕਰਕੇ ਅਠਾਰਾਂ ਸਾਲਾਂ ਤੋਂ ਘੱਟ ਉਮਰ ਦੇ ਵਾਹਨ ਚਾਲਕ ਸੀ, ਉਹਨਾਂ ਦੇ ਚਲਾਨ ਕੱਟੇ ਗਏ ਨੇ, ਜਿਸ ਦੇ ਵਿੱਚ ਜ਼ਿਆਦਾਤਰ ਸਕੂਲੀ ਬੱਚੇ ਸੀ। ਉਹਨਾਂ ਨੇ ਦੱਸਿਆ ਕਿ ਮਾਂ-ਪਿਓ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਹੈਵੀ ਵਾਹੀਕਲ ਨਾ ਲੈ ਕੇ ਦੇਣ। ਅਗਰ ਬੱਚਿਆਂ ਨੂੰ ਵਾਹੀਕਲ ਦੇਣੇ ਹੈ ਤਾਂ ਪੰਜਾਹ ਸੀਸੀ ਤੋਂ ਜ਼ਿਆਦਾ ਪਾਵਰ ਦੇ ਵਾਹੀਕਲ ਨਹੀਂ ਹੋਣੇ ਚਾਹੀਦੇ ਤੇ ਜੇ ਇਸ ਦੇ ਨਾਲ ਨਾਲ ਹੈਲਮਟ ਲਗਾਉਣਾ ਵੀ ਬਹੁਤ ਜ਼ਰੂਰੀ ਹੈ। ਉਹਨਾਂ ਨੇ ਦੱਸਿਆ, ਅਜਿਹੇ ਚਲਾਨਾਂ ਤੋਂ ਬਚਣ ਦੇ ਲਈ ਪੁਲਿਸ ਦਾ ਸਹਿਯੋਗ ਕੀਤਾ ਜਾਵੇ। Bureau report, Punjab T V news.
ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਅਹ ਬੱਚੇ ਜਿਹੜੇ ਛੋਟੇ ਸੀ ਅਠਾਰਾਂ ਸਾਲ ਤੋਂ, ਥੋੜੀ ਉਹਦੇ ਬਾਰੇ ਦੱਸ ਦਿਓ।
ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ। ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ, ਇੱਕ ਸੌ ਦਸ ਸੀਸੀ ਜਾਂ ਉਸ ਤੋਂ ਵੱਡੀਆਂ ਜਿਹੜੀਆਂ ਵਹੀਕਲ ਚਲਾ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਸਾਡੇ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਸੋਲਾਂ ਤੋਂ ਸਤਾਰਾਂ ਸਾਲ ਆ, ਉਹਨਾਂ ਨੂੰ ਪੰਜਾਹ ਸੀਸੀ ਦੀਆਂ ਗੱਡੀਆਂ ਵਹੀਕਲ ਬਿਨਾਂ ਗੇਅਰਾਂ ਤੋਂ ਉਹ ਚਲਾ ਸਕਦੇ, ਉਹ ਲੈ ਦਿਓ, ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਾਹੀਂ ਸਕੂਲਾਂ 'ਚ ਭੇਜੋ। ਤੁਸੀਂ ਇਹ ਜਿਹੜੇ ਵੱਡੇ ਵਹੀਕਲ ਇਹ ਨਾ ਚਲਾਉਣ, ਤਾਂ ਜੋ ਜਿਹੜੇ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਲਾਈਫ ਆ ਉਹਨੂੰ ਸੇਵ ਕੀਤਾ ਜਾਵੇ, ਉਹਨਾਂ ਦਾ ਧਿਆਨ ਰੱਖਿਆ।
ਮੋਸਟਲੀ ਜਿਹੜੇ ਸਕੂਲੀ ਬੱਚੇ ਨੇ, ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ, ਪੇਰੈਂਟਸ ਨੂੰ ਸਮਝਾਇਆ ਵੀ ਗਿਆ, ਫਿਰ ਵੀ ਜਿਹੜੀ ਅਣਗਹਿਲੀ ਕਰਦੇ ਨੇ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋਗੇ?
ਦੇਖੋ ਜੀ, ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ, ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ ਉਹਦਾ ਚਲਾਨ ਹੋਏਗਾ ਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ ਜੀ।
ਸਰ, ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਤੁਸੀਂ ਇੱਥੇ?
ਹਾਂਜੀ, ਅਸੀਂ ਇਹਨਾਂ ਦੇ ਵਹੀਕਲ ਬਾਉਂਡ ਕਰ ਲਏ ਜੀ ਤੇ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਰਹੇ ਹਾਂ ਜੀ।
ਕਿੰਨੇ ਵਹੀਕਲ ਸਰ ਕੀਤੇ ਅੱਜ?
ਹਾਂਜੀ, ਅੱਜ ਹੁਣ ਤੱਕ ਅਸੀਂ ਪੰਜ ਕਰ ਲਏ ਜੀ।
ਕਿੰਨੇ ਵਹੀਕਲ ਬਾਉਂਡ ਕੀਤੇ ਅੱਜ? ਪੰਜ ਕੀਤੇ ਆ ਜੀ। ਸਰ, ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਗਾਂਹ ਤੋਂ ਆਉਣ ਵਾਲੇ ਸਮੇਂ 'ਚ?
ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ, ਇਹਨਾਂ ਨੂੰ ਬਰੀਫ ਵੀ ਕੀਤਾ ਗਿਆ, ਇਹਨਾਂ ਨੂੰ ਗਾਂਹ ਵਾਸਤੇ ਕਿਹਾ ਵੀ ਆਪਣੇ ਕੱਲ੍ਹ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵਹੀਕਲ ਲੈ ਕੇ ਕੋਈ ਨਾ ਆਉਣ। ਪੰਜਾਹ ਸੀਸੀ ਆ ਬਿਨਾਂ ਗੇਅਰਾਂ ਤੋਂ। ਇਹ ਜਿਹੜੀ ਐਕਟਿਵਾ ਨੇ, ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ, ਜਿਹੜੀ ਐਕਟਿਵਾ ਇੱਕ ਸੌ ਦਸ ਸੀਸੀ ਹੈ, ਇਹਦੇ ਗੇਅਰ ਨੇ, ਇਹ ਆਟੋਮੈਟਿਕ ਗੇਅਰ ਨੇ, ਇਹ ਵਿਦਆਊਟ ਗੇਅਰ ਨਹੀਂ ਹੈਗੀ।
ਜੀ। ਸਰ, ਸਾਰੇ ਬੱਚੇ ਅਠਾਰਾਂ ਸਾਲ ਤੋਂ ਘੱਟ ਸੀ?
ਇਹ ਸਾਰੇ ਜੀ ਕੁਝ ਸਤਾਰਾਂ ਸਾਲ ਦੇ ਨੇ, ਕੋਈ ਚੌਦਾਂ ਸਾਲ ਦੇ, ਕੋਈ ਪੰਦਰਾਂ ਸਾਲ ਦੇ ਨੇ, ਇਹ ਸਾਰੇ ਬੱਚੇ ਛੋਟੇ।
ਠੀਕ ਹੈ।